ਅਜਨਾਲਾ ਸਾਈਡ ਆਪਣੀ, ਉਧਰ ਨੂੰ ਸੇਵਾ ਜਾਂਦੀ ਬਹੁਤ।
ਹਾਂਜੀ। ਜੀ।
ਆਹ ਰੋਡ ਦਾ ਲੋਕਾਂ ਨੂੰ ਪਤਾ ਨਹੀਂਗਾ।
ਜੀ।
ਕਿਉਂਕਿ ਜਿਹੜਾ ਜਾਂਦਾ ਸਿੱਧਾ ਅਜਨਾਲੇ ਨੂੰ, ਅੰਮ੍ਰਿਤਸਰ ਨੂੰ, ਹਰਿਆਣਾ ਆਉਂਦਾ, ਰਾਜਸਥਾਨ ਭਾਈ ਆਉਂਦਾ ਆਪਣਾ, ਹਨਾ, ਯੂਪੀ ਤੋਂ ਵੀਰ ਆਉਂਦੇ ਆਪਣੇ, ਉਹ ਸਿੱਧੇ ਲੰਘ ਜਾਂਦੇ ਕਿਉਂ ਅੰਮ੍ਰਿਤਸਰ ਰੋਡ ਸਿੱਧਾ ਪੈਂਦਾ। ਆਹ ਜਿਹੜਾ ਰੋਡ ਹੈ ਇਹਦਾ ਪਤਾ ਨਹੀਂ, ਵਿੱਚ ਵੜ ਕੇ ਪਿੰਡਾਂ ਨੂੰ ਆਉਣਾ, ਖਰਾਬ ਕਰਕੇ ਕੋਈ ਆਉਂਦਾ ਹੀ ਨਹੀਂਗਾ।
ਇਹ ਰਸਤਾ ਬਹੁਤ ਖਰਾਬ ਆ ਨਾ।
ਅਸੀਂ ਆਏ ਸੀ ਪਹਿਲਾਂ ਚਾਰਾ ਲੈ ਕੇ, ਫਿਰ ਉਦੋਂ ਹਾਲਾਤ ਦੇਖੇ, ਹੁਣ ਤਾਂ ਪਾਣੀ ਉਤਰ ਗਿਆ ਬਹੁਤ।
ਜੀ। ਜੀ ਜੀ।
ਮਹੀਨਾ ਕੁ ਪਹਿਲਾਂ ਆਏ ਸੀ ਨਾ?
19 ਤਾਰੀਖ को आए थे।
19 ਤਰੀਕ ਨੂੰ ਆਏ ਸੀਗੇ।
ਜੀ।
ਉਹ ਤਾਂ ਬੜਾ ਪਾਣੀ ਸੀਗਾ, ਫਸਲਾਂ ਵੀ ਇੱਥੇ ਖਰਾਬ ਹੋ ਗਈਆਂ।
ਜੀ।
ਹਜ਼ਾਰਾਂ ਏਕੜ ਫਸਲ ਖਰਾਬ ਹੋ ਚੁੱਕੀ ਹੈ ਨਾ।
ਜੀ।
ਸਾਰਾ ਕੁਝ ਵੀ ਖਰਾਬ ਹੋ ਗਿਆ।
ਜੀ।
ਜੇ ਆਪਾਂ ਇਹਨਾਂ ਲੋਕਾਂ ਦੀ ਮਦਦ ਨਹੀਂ ਕਰਾਂਗੇ, ਇਹੋ ਜਿਹੇ ਲੋਕ ਸੰਸਥਾ ਨਹੀਂ ਆਪਣੇ ਨਾਲ ਖੜੀਆਂ, ਤੇ ਪੰਜਾਬ ਤੈਨੂੰ ਪਤਾ ਦੁਬਾਰਾ ਖੜ ਨਹੀਂ ਸਕਦਾ।
ਜੀ ਜੀ ਬਿਲਕੁਲ ਬਿਲਕੁਲ।
ਪੰਜਾਬ ਸਮਰੱਥ ਹੈਗਾ ਆ, ਪਰ ਜੇ ਲੋਕ ਸਾਥ ਦੇਣਗੇ ਆਪਣਾ ਤਾਂ ਆਪਾਂ ਉਨੀ ਜਲਦੀ ਉੱਠਾਂਗੇ।
ਜੀ ਜੀ।
ਆਪਾਂ ਨੂੰ ਧੰਨਵਾਦ ਕਰਨਾ ਚਾਹੀਦਾ ਹੋਰ ਸਟੇਟਾਂ ਦਾ।
ਹਾਂਜੀ।
ਸਰਕਾਰਾਂ ਕੁਝ ਨਹੀਂ ਕਰਨ ਡਈਆਂ ਨਾ, ਸਰਕਾਰ ਅੱਗੇ ਕਹਿ ਕੇ ਚਲ ਗਈਆਂ। ਹੁਣ ਗੋਲਡਨ ਹੱਟ ਵਾਲੇ ਆ, ਉਹਨੇ 1100 ਟਰੈਕਟਰ ਦਾਨ ਕਰਤਾ, ਮਨਕੀਰਤ ਔਲਖ ਨੇ ਕਰਤਾ, ਹੋਰ ਸਿੰਗਰਾਂ ਨੇ ਇੰਨਿਆਂ ਨੇ ਕਰਤਾ।
ਜੀ, ਜੀ। ਜੀ।
ਸਾਰੇ ਵਧੀਆ ਕਰਨ ਦੇ। ਆਪਣੇ ਪੰਜਾਬ ਲਈ ਆਪਾਂ ਨੂੰ ਖੜਨਾ ਚਾਹੀਦਾ ਬਸ। ਮੈਂ ਤਾਂ ਇਹ ਕਹੂੰਗਾ ਵੀ ਜੇ ਆਪਾਂ ਪੰਜਾਬ ਲਈ ਖੜੇ ਹਾਂ, ਆਪਣਾ ਪੰਜਾਬ ਉਨੀ ਜਲਦੀ ਉੱਠੂਗਾ।
ਜੀ।
ਲੋਕ ਆਏ ਰਾਜਸਥਾਨ ਤੋਂ ਆਏ ਵਿਚਾਰੇ, ਏਡੀ ਦੂਰੋਂ ਚੱਲ ਕੇ, ਗੱਡੀਆਂ ਲੈ ਕੇ, ਟਰੱਕ ਭਰ ਕੇ, ਖਰਚਾ ਕਰਕੇ ਸਾਰਾ ਕੁਝ ਆਏ ਆ ਨਾ।
ਹਾਂਜੀ।
ਆਪਾਂ ਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ, ਸਹਿਯੋਗ ਕਰਾਂਗੇ ਉਨਾ ਹੀ ਵਧੀਆ ਰਵਾਂਗੇ।
ਬਿਲਕੁਲ।
ਆਪਣੇ ਪੰਜਾਬ ਲਈ ਫਾਇਦਾ ਹੈ ਭਾਈ।